ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਆ ਰਾਜੀਵ ਕੁਮਾਰ ਰਾਣਾ ਜੀ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਡਰਾਈਵਰ ਵਾਲੀ ਦਿਹਾੜੀ ਕਰਦਾ ਜੀ।
ਕੀ ਗੱਲਬਾਤ ਹੋਈ ਸੀ ਕੱਲ? ਬੱਚੇ ਦਾ ਪਤਾ ਲੱਗਾ ਸੀਗਾ ਕਿ ਲਾਪਤਾ ਹੋ ਗਿਆ ਸੀ, ਫਿਰ ਖੁਦ ਆਇਆ ਘਰ, ਕਿੱਦਾਂ ਪਤਾ ਲੱਗਾ?
ਹਾਂਜੀ, ਗੱਲ ਇਦਾਂ ਹੋਈ ਜੀ, ਸਾਡਾ ਨਿਆਣਾ ਕੱਲ ਸਕੂਲੇ 8 ਵਜੇ ਗਿਆ, ਸਾਈਕਲ ਤੇ ਗਿਆ।
ਹਾਂਜੀ।
ਤੇ ਪਿੱਛੇ ਮੋਟਰਸਾਈਕਲ ਵਾਲੇ, ਜਿੱਦਾਂ ਗਲੀਆਂ ਦੇ ਵਿੱਚ ਸਕੂਲ, ਸਰਕਾਰੀ ਸਕੂਲ ਜਾਂਦਾ, ਗਵਰਨਮੈਂਟ ਸਕੂਲ ਕਿਸ਼ਨਪੁਰੇ ਹੈ।
ਜੀ।
ਤੇ ਜਦੋਂ ਗਲੀਆਂ ਦੇ ਵਿੱਚ ਉਹ ਨਿਆਣਾ ਜਾ ਰਿਹਾ ਸੀ ਤਾਂ ਪਿੱਛੇ ਬਾਈਕ ਵਾਲਿਆਂ ਨੇ ਨਾ ਆ ਕੇ ਕਿਤੇ ਉਹਨਾਂ ਚੋਂ ਇੱਕ ਉਤਰਨ ਕੇ ਕਿਸੇ ਇਨਸਾਨ ਨੇ ਇਹਦੇ ਨਾ ਰੁਮਾਲ ਸੁੰਘਾਤਾ ਬੇਹੋਸ਼ੀ ਦਾ। ਉਹਦੇ ਤੋਂ ਬਾਅਦ ਸਾਡੇ ਮਤਲਬ ਨਿਆਣੇ ਜਿੱਦਾਂ ਬੇਹੋਸ਼ ਹੋ ਗਿਆ। ਤੇ ਉਹਦੇ ਤੋਂ ਬਾਅਦ ਜਦੋਂ ਸਾਡੇ ਨਿਆਣੇ ਨੂੰ ਡੇਢ ਕੁ ਘੰਟੇ ਬਾਅਦ ਸੁਰਤ ਆਈ, ਉਦੋਂ ਸਾਡਾ ਨਿਆਣਾ ਟਰੱਕ ਦੇ ਵਿੱਚ ਸੀਗਾ ਤੇ ਉਹਨੇ ਜਦੋਂ ਦੇਖਿਆ ਕਿ ਮੈਂ ਭਾਈ ਟਰੱਕ ਦੇ ਵਿੱਚ ਕਿੱਦਾਂ ਆ ਗਿਆ। ਫਿਰ ਜਦੋਂ ਉਹਨੇ ਦੇਖਿਆ ਕਿ ਮੈਂ ਟਰੱਕ ਦੇ ਵਿੱਚ ਆ, ਪਿੱਛੋਂ ਤਰਪਾਲ ਢੱਕੀ ਹੋਈ ਸੀਗੀ, ਤਰਪਾਲ ਦੇ ਚੱਕਣ ਦੀ ਵਜ੍ਹਾ ਕਰਕੇ ਉਹਨੇ ਜਿੱਦਾਂ ਰੋਸ਼ਨੀ ਕੀਤੀ, ਫਿਰ ਪਤਾ ਲੱਗਾ ਕਿ ਟਰੱਕ ਦੇ ਵਿੱਚ ਹੋਰ 10-15 ਨਿਆਣੇ ਸੀਗੇ।
ਅੱਛਾ ਜੀ।
ਤੇ ਇਹਨੇ ਮਤਲਬ ਸਾਡੇ ਮੁੰਡੇ ਨੇ, ਵੱਡੇ ਨੇ, ਉਹਨਾਂ ਨਿਆਣਿਆਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਚੋਂ ਕੋਈ ਨਿਆਣਾ ਨਹੀਂ ਉੱਠਿਆ। ਹੋ ਸਕਦਾ ਕਿ ਬੇਹੋਸ਼ੀ ਦੀ ਡੋਜ਼ ਵਧਾਈ ਹੋਈ ਹੋਵੇ। ਤੇ ਇੱਕ ਨਿਆਣਾ ਇਹਦੇ ਉੱਠਣ ਦੀ ਵਜ੍ਹਾ ਕਰਕੇ, ਹਲਬ ਬੁਲਾਉਣ ਦੀ ਵਜ੍ਹਾ ਕਰਕੇ ਉੱਠਿਆ। ਤੇ ਇਹਨੇ ਜਦੋਂ ਉਹਨੂੰ ਗੱਲ ਕਹੀ ਕਿ ਆਪਾਂ ਜਿੱਦਾਂ ਟਰੱਕ ਦੇ ਵਿੱਚੋਂ ਛਾਲ ਮਾਰ ਦਿੰਦੇ ਆ ਤੇ ਕਿਤੇ ਰੁਕੇਗਾ ਤਾਂ, ਉਸ ਤੋਂ ਬਾਅਦ ਉਹ ਨਿਆਣਾ ਥੋੜਾ ਘਬਰਾ ਰਿਹਾ ਸੀਗਾ। ਤੇ ਟਰੱਕ ਦੇ ਰੁਕਣ ਦੀ ਵਜ੍ਹਾ ਕਰਕੇ ਜਿੱਦਾਂ ਤਰਪਾਲ ਇੱਕ ਸਾਈਡ ਤੋਂ ਚੱਕ ਦਿੱਤੀ ਤਾਂ ਉਹਨੇ ਟਰੱਕ ਦੇ ਵਿੱਚੋਂ ਨਾ ਕਿਸੇ ਗੱਡੀ ਦੇ ਅੱਗੇ ਆਉਣ ਦੀ ਵਜ੍ਹਾ ਕਰਕੇ, ਬ੍ਰੇਕ ਵੱਜਣ ਦੀ ਵਜ੍ਹਾ ਕਰਕੇ ਤੇ ਰੁਕਣ ਦੀ ਵਜ੍ਹਾ ਕਰਕੇ ਸਾਡਾ ਨਿਆਣਾ ਪਿੱਛੇ ਲਮਕ ਕੇ ਉਹਨੇ ਛਾਲ ਮਾਰ ਦਿੱਤੀ।
ਅੱਛਾ ਜੀ।
ਹਾਂ, ਛਾਲ ਮਾਰਨ ਦੀ ਵਜ੍ਹਾ ਕਰਕੇ ਪਿੱਛੋਂ ਕਾਰ ਆ ਰਹੀ ਸੀਗੀ ਤੇਜ਼ ਤੇਜ਼। ਕਾਰ ਆਉਣ ਦੀ ਵਜ੍ਹਾ ਕਰਕੇ ਜਿੱਦਾਂ ਉਹ ਬੱਚਾ ਸਾਹਮਣੇ ਯਕਦਮ ਟਰੱਕ 'ਚ ਛਾਲ ਮਾਰ ਦੇਵੇ, ਉਹਨੇ ਸਡਨਲੀ ਬ੍ਰੇਕ ਮਾਰੀ ਤੇ ਕਾਰ ਬਿਲਕੁਲ ਕੋਲ ਆ ਕੇ ਰੁਕੀ। ਉਹ ਜਿਹੜਾ ਪਰਸਨ ਸੀਗਾ, ਉਹ ਸੀਗਾ ਇੱਕ ਡਾਕਟਰ।
ਅੱਛਾ ਜੀ।
ਡਾਕਟਰ ਸੀਗਾ, ਇੱਕ ਨਾਈਸ ਪਰਸਨ ਸੀਗਾ। ਤੇ ਉਹਨੇ ਜਦੋਂ ਇਹਨੂੰ ਪੁੱਛਿਆ ਕਿ ਬੱਚੇ, ਮਤਲਬ ਕਿ ਤੂੰ ਸਕੂਲ ਦੀ ਵਰਦੀ ਪਾ ਕੇ ਇੱਥੇ ਕਿੱਦਾਂ ਮਤਲਬ ਪਹੁੰਚ ਗਿਆ? ਇਹਨੇ ਕਿਹਾ ਕਿ ਅੰਕਲ, ਮੈਂ ਸਕੂਲ ਜਾ ਰਿਹਾ ਸੀਗਾ ਤੇ ਮੈਨੂੰ ਕੁਝ ਬੰਦੇ ਉਠਾ ਕੇ ਲੈ ਆਏ ਆ, ਤੇ ਮੈਂ ਜਦੋਂ ਆ ਮੈਨੂੰ ਸੁਰਤ ਹੈ ਅੱਧੀ ਪਚੱਧੀ ਆ, ਮਤਲਬ ਮੈਨੂੰ ਮਾੜੀ ਮਾੜੀ ਸੁਰਤ ਆ, ਤੇ ਮੈਂ ਜਦੋਂ ਦੇਖਿਆ ਤਾਂ ਮੈਂ ਟਰੱਕ ਦੇ ਵਿੱਚ ਸੀਗਾ, ਤੇ ਮੈਂ ਹੁਣ ਟਰੱਕ ਨੂੰ ਰੁਕੇ ਦੇਖ ਕੇ ਮੈਂ ਉਹਦੇ 'ਚ ਛਾਲ ਮਾਰ ਦਿੱਤੀ। ਉਸ ਇਨਸਾਨ ਨੇ ਇਹਦੀ ਮਦਦ ਕੀਤੀ ਤੇ ਇਹਨੂੰ ਪਾਣੀ ਪੂਣੀ ਪਿਲਾਇਆ, ਇਹਦੇ ਛਿੱਟੇ ਛੁੱਟੇ ਮਾਰੇ, ਇਹਨੂੰ ਥੋੜਾ ਜਿਹਾ ਸੁਰਤ 'ਚ ਲਿਆਂਦਾ। ਫਿਰ ਇਹਨੂੰ ਉਹਨੇ ਇਹ ਗੱਲ ਪੁੱਛੀ ਕਿ ਤੂੰ ਕਿੱਥੇ ਰਹਿੰਦਾ ਹੈ? ਇਹਨੇ ਕਿਹਾ ਕਿ ਮੈਂ ਕਿਸ਼ਨਪੁਰੇ ਵਾਲੀ ਸਾਈਡ ਰਹਿੰਦਾ ਆ। ਤੇ ਕਿਸ਼ਨਪੁਰੇ ਵਾਲੀ ਸਾਈਡ ਉਹਨੇ ਡਾਕਟਰ ਨੇ ਕਿਹਾ ਕਿ ਜੇ ਤੈਨੂੰ ਅਸੀਂ ਇਕੱਲੇ ਕਿਤੇ ਈ ਰਿਕਸ਼ਾ ਕਰਾ ਕੇ ਜਾਂ ਕੁਝ ਕਰਾ ਕੇ ਭੇਜ ਦਈਏ ਤੇ ਤੂੰ ਪਹੁੰਚ ਜਾਏਗਾ? ਕਹਿੰਦਾ ਅੰਕਲ, ਮੈਂ ਪਹੁੰਚ ਜਾਊਂਗਾ, ਮੈਨੂੰ ਆਪਣੇ ਘਰ ਦਾ ਪਤਾ ਆ, ਪਹਿਚਾਣ ਆ। ਫਿਰ ਉਸ ਇਨਸਾਨ ਨੇ ਉਹਦੀ ਮਦਦ ਕੀਤੀ ਤੇ ਅੱਗੇ ਮਤਲਬ ਕਿਤੇ ਇੱਕ ਈ ਰਿਕਸ਼ਾ ਦੇ ਕੇ, ਕਿਤੇ ਰੁਕਵਾ ਕੇ, ਇਹਨੂੰ ਈ ਰਿਕਸ਼ਾ ਕਰਾ ਕੇ, ਇਹਨੂੰ 200-300 ਰੁਪਇਆ ਦੇ ਕੇ ਇਹਨੂੰ ਘਰ ਭੇਜਿਆ। ਤੇ ਸਾਡਾ ਨਿਆਣਾ ਕੱਲ ਇਹ 2 ਘੰਟੇ ਬਾਅਦ, ਜਿੱਦਾਂ 8 ਵਜੇ ਗਿਆ ਸੀਗਾ ਤੇ 10 ਵਜੇ ਸਾਡਾ ਨਿਆਣਾ ਘਰੇ ਆ ਗਿਆ। ਤੇ ਜਦੋਂ ਅਸੀਂ ਆਏ ਤੇ ਇਹਦੀ ਮਾਂ ਨੇ ਇਹਨੂੰ ਪੁੱਛਿਆ ਕਿ ਤੇਰਾ ਸਾਈਕਲ ਕਿੱਥੇ ਗਿਆ? ਕਹਿੰਦਾ ਕਿ ਮੈਨੂੰ ਤਾਂ ਕਿਸੇ ਨੇ ਕਿਡਨੈਪ ਕਰ ਲਿਆ ਸੀਗਾ, ਤਾਂ ਉਹ ਤਾਂ ਮੈਨੂੰ ਕਿਸੇ ਅੰਕਲ ਨੇ ਮੇਰੀ ਮਦਦ ਕੀਤੀ ਤੇ ਉਹਨਾਂ ਨੇ ਮੈਨੂੰ ਪੈਸੇ ਦਿੱਤੇ ਤੇ ਈ ਰਿਕਸ਼ਾ ਕਰਾ ਕੇ ਦਿੱਤਾ, ਤਾਂ ਫਿਰ ਮੈਂ ਘਰੇ ਆਇਆ। ਕੱਲ ਮੈਂ ਮਤਲਬ ਖੁਦ ਉਹ ਜਗ੍ਹਾ ਦੇਖ ਕੇ ਆਇਆ ਜਿੱਥੋਂ ਇਹ ਚੀਜ਼ ਹੋਈ ਸੀਗੀ, ਤੇ ਇਹਦੇ ਸਕੂਲ ਦੇ ਵਿੱਚ ਵੀ ਅਸੀਂ ਇਨਫੋਰਮ ਕਰ ਦਿੱਤਾ ਸੀਗਾ ਕਿ ਭਾਈ ਤੁਸੀਂ ਥੋੜਾ ਜਿਹਾ ਇਹਤਿਆਤ ਵਰਤੋ ਕਿ ਇਦਾਂ ਅੱਜ ਕੱਲ ਹੋ ਰਿਹਾ ਹੈ। ਸਕੂਲ ਵਾਲਿਆਂ ਨੇ ਵੀ ਬਾਲੀ ਦਫ਼ਤਰ ਜਾ ਕੇ ਬਾਲੀ ਸਾਹਿਬ ਨੂੰ ਇੰਨੀ ਗੱਲ ਕਹਿ ਦਿੱਤੀ ਸੀਗੀ ਕਿ ਤੁਸੀਂ ਥੋੜੀ ਜਿਹੀ ਨਾ ਗਲੀਆਂ ਦੀ ਸਿਕਿਉਰਿਟੀ ਵਧਾ ਦਿਓ, ਤੇ ਉਹ ਇਹ ਗੱਲ ਸਕੂਲ ਵਾਲਿਆਂ ਵੱਲੋਂ ਪੈਰਵੀ ਕੀਤੀ ਗਈ ਹੈ। ਤੇ ਜਦੋਂ ਉਹ ਤੋਂ ਬਾਅਦ ਅਸੀਂ ਫਿਰ ਥਾਣੇ 'ਚ ਗਏ ਹਾਂ। ਥਾਣੇ 'ਚ ਜਾ ਕੇ ਅਸੀਂ ਥਾਣੇਦਾਰ ਨੂੰ ਕਿਹਾ ਸੀਗਾ ਕਿ ਤੁਸੀਂ ਇਦਾਂ ਦਾ ਗੱਲਬਾਤ ਹੋਈ ਹੈ ਤੇ ਤੁਸੀਂ ਥੋੜੀ ਛਾਣਬੀਣ ਕਰ ਲਓ, ਕੈਮਰੇ ਚੈੱਕ ਕਰ ਲਓ, ਸ਼ਾਇਦ ਬਾਈਕ ਵਾਲੇ ਦਾ ਪਤਾ ਲੱਗ ਜਾਵੇ। ਜੇ ਬਾਈਕ ਵਾਲੇ ਦਾ ਪਤਾ ਲੱਗ ਜਾਏਗਾ ਤੇ ਆਪਣੇ ਆਪ ਉਹ ਟਰੱਕ ਵਾਲੇ ਦਾ ਵੀ ਪਤਾ ਲੱਗ ਜਾਏਗਾ। ਜੇ ਟਰੱਕ ਵਾਲੇ ਦਾ ਪਤਾ ਲੱਗ ਗਿਆ, ਬਾਕੀ ਵਿੱਚ ਜਿਹੜੇ ਹੋਰ 10-15 ਨਿਆਣੇ ਸੀਗੇ, ਸ਼ਾਇਦ ਉਹ ਟਾਈਮ ਸਿਰ ਮਤਲਬ ਕਿ ਆਪਣੇ ਘਰ ਮੁੜ ਆਣ। ਤੇ ਜੇ ਕਿਤੇ ਟਾਈਮ ਖੁੰਝ ਗਿਆ, ਟਾਈਮ ਨਿਕਲ ਗਿਆ, ਤੇ ਉਹ ਪਤਾ ਨਹੀਂ ਬੱਚੇ ਕਿਤੇ ਦੇ ਕਿੱਥੇ ਪਹੁੰਚ ਜਾਣੇ ਆ।
ਬਿਲਕੁਲ।
ਤੇ ਪਰ ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ ਹੈ।
ਠੀਕ।
ਤੇ ਉਹਨਾਂ ਨੇ ਇਹੀ ਗੱਲ ਕਹੀ ਕਿ ਸ਼ਾਇਦ ਤੁਹਾਡਾ ਬੱਚਾ ਮਜ਼ਾਕ ਕਰ ਰਿਹਾ ਹੈ। ਤੇ ਅਸੀਂ ਆਪਣੇ ਨਿਆਣੇ ਤੇ ਅਸੀਂ ਨਿਆਣੇ ਆਪਣੇ ਨੂੰ ਝੂਠ ਬੋਲਣਾ ਨਹੀਂ ਸਿਖਾਇਆ। ਜੋ ਸਾਡੇ ਨਿਆਣੇ ਨੇ ਕਿਹਾ ਉਹ ਸੱਚ ਹੈ।
ਠੀਕ ਹੈ।
ਠੀਕ ਹੈ।